16 ਲੋਕ ਮਰ ਚੁੱਕੇ ਨੇ। ਅੱਜ ਇੱਕ ਦੀ ਸੁਨਾਮ ਦਾ ਲੜਕਾ ਸੀ, ਉਹਦੀ ਮੌਤ ਹੋਈ ਹੈ, ਜਿਹੜਾ ਹਸਪਤਾਲ ਤੋਂ ਚਲਾ ਗਿਆ ਤੇ ਰਸਤੇ 'ਚ ਉਹਨੂੰ ਕੋਈ ਪ੍ਰਬੰਧ ਵੀ ਨਹੀਂ ਸੀਗਾ ਚੱਕਣ ਵਾਸਤੇ। ਕਿ ਸ਼ਰਾਬ, ਇਸ ਤਰ੍ਹਾਂ ਦੀ ਸ਼ਰਾਬ ਸਾਡੇ ਪਿੰਡਾਂ 'ਚ ਰੋਜ਼ ਆਉਂਦੀ ਹੈ। ਪੰਜਾਬ ਦੀ ਇਹ ਸ਼ਰਾਬ ਹੈ, ਪੰਜਾਬ ਦੀਆਂ ਫੈਕਟਰੀਆਂ 'ਚ ਇਹ ਬਣ ਰਹੀ ਹੈ, ਪੰਜਾਬ ਦਾ ਉਹਦੇ ਤੇ ਲੇਬਲ ਲੱਗਿਆ। ਸਾਡੇ ਘਰੇ ਜਿਹੜੀਆਂ ਬੋਤਲਾਂ ਪੜੀਆਂ, ਉਹ ਪੰਜਾਬ ਦੇ ਲੇਬਲ ਵਾਲੀਆਂ ਬੋਤਲਾਂ ਹੈ। ਜਿਹੜਾ ਐਕਸਾਈਜ਼ ਐਂਡ ਟੈਕਸੇਸ਼ਨ ਮਿਨਿਸਟਰ ਹੈ ਚੀਮਾ ਸਾਹਿਬ, ਉਹਨਾਂ ਦੇ ਵਿਧਾਨ ਸਭਾ ਦਾ ਇਹ ਪਿੰਡ ਹੈ। ਕਾਹਦੀ ਕਾਰਵਾਈ ਕੀਤੀ ਹੈ ਪੁਲਿਸ ਵੱਲੋਂ?
ਪਰਚੇ ਦਰਜ ਕੀਤੇ ਗਏ ਨੇ।
ਪਰਚਾ ਉਹੀ ਜਿਵੇਂ ਸ਼ੁਭਕਰਨ ਤੇ ਪਰਚਾ, ਸ਼ੁਭਕਰਨ ਦੇ ਜਿਹਨੇ ਗੋਲੀ ਵੱਜੀ ਸੀ ਉਹਦੇ ਤੇ ਵੀ ਪਰਚਾ ਦਰਜ ਕੀਤਾ ਹੈ। ਕਿਹਨੂੰ ਫੜਿਆ ਹੈ?
ਦੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਦੀ ਸੰਗਰੂਰ ਦੀ ਐਮਰਜੈਂਸੀ ਦੇ ਵਿੱਚ ਪਹੁੰਚੇ ਨੇ, ਗੱਲਬਾਤ ਉਹਨਾਂ ਨਾਲ ਕਰ ਲੈਂਦੇ ਆ ਕਿ ਕਿਸ ਕਾਰਨ ਪਹੁੰਚੇ ਨੇ। ਸਾਡੇ ਨਾਲ ਰਾਜਾ ਵੜਿੰਗ ਜੀ ਮੌਜੂਦ ਨੇ। ਸਰ, ਅੱਜ ਸਰਕਾਰੀ ਹਸਪਤਾਲ ਦੀ ਐਮਰਜੈਂਸੀ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਐਮਰਜੈਂਸੀ ਮੈਂ ਜਿਹੜੇ ਵਿਚਾਰੇ ਜੇਰੇ ਇਲਾਜ ਨੇ, ਜਿਨ੍ਹਾਂ ਦੀ ਜ਼ਹਿਰੀਲੀ ਸ਼ਰਾਬ ਪੀਣ ਕਰਕੇ ਬਿਮਾਰ ਹੋ ਗਏ, 16 ਲੋਕ ਚਲੇ ਗਏ, ਉਹਨਾਂ ਦਾ ਪਤਾ ਲੈਣ ਆਇਆ, ਉਹਨਾਂ ਦੇ ਪਰਿਵਾਰਾਂ ਨੂੰ ਮਿਲਣ ਵਾਸਤੇ ਆਇਆ।
ਕੀ ਕਿਹਾ ਗਿਆ ਉਹਨਾਂ ਵੱਲੋਂ, ਕਿਹੜੀ ਸ਼ਰਾਬ ਪੀਤੀ ਗਈ ਸੀ ਤੇ ਕਿੰਨੀਆਂ ਕੁ ਮੌਤਾਂ ਹੋ ਚੁੱਕੀਆਂ ਨੇ?
ਸੋ 16 ਲੋਕ ਮਰ ਚੁੱਕੇ ਨੇ। ਅੱਜ ਇੱਕ ਦੀ ਸੁਨਾਮ ਦਾ ਲੜਕਾ ਸੀ, ਉਹਦੀ ਮੌਤ ਹੋਈ ਹੈ, ਜਿਹੜਾ ਹਸਪਤਾਲ ਤੋਂ ਚਲਾ ਗਿਆ ਤੇ ਰਸਤੇ 'ਚ ਉਹਨੂੰ ਕੋਈ ਪ੍ਰਬੰਧ ਵੀ ਨਹੀਂ ਸੀਗਾ ਚੱਕਣ ਵਾਸਤੇ। ਜਿਸ ਪ੍ਰਕਾਰ ਅੰਦਰ ਪੀੜਤਾਂ ਦੇ ਪਰਿਵਾਰਾਂ ਨੇ ਦੱਸਿਆ ਕਿ ਸ਼ਰਾਬ, ਇਸ ਤਰ੍ਹਾਂ ਦੀ ਸ਼ਰਾਬ ਸਾਡੇ ਪਿੰਡਾਂ 'ਚ ਰੋਜ਼ ਆਉਂਦੀ ਹੈ। ਪੰਜਾਬ ਦੀ ਇਹ ਸ਼ਰਾਬ ਹੈ, ਪੰਜਾਬ ਦੀਆਂ ਫੈਕਟਰੀਆਂ 'ਚ ਇਹ ਬਣ ਰਹੀ ਹੈ, ਪੰਜਾਬ ਦਾ ਉਹਦੇ ਤੇ ਲੇਬਲ ਲੱਗਿਆ। ਸਾਡੇ ਘਰੇ ਜਿਹੜੀਆਂ ਬੋਤਲਾਂ ਪੜੀਆਂ, ਉਹ ਪੰਜਾਬ ਦੇ ਲੇਬਲ ਵਾਲੀਆਂ ਬੋਤਲਾਂ ਹੈ। ਜਿਹੜਾ ਐਕਸਾਈਜ਼ ਐਂਡ ਟੈਕਸੇਸ਼ਨ ਮਿਨਿਸਟਰ ਹੈ ਚੀਮਾ ਸਾਹਿਬ, ਉਹਨਾਂ ਦੇ ਵਿਧਾਨ ਸਭਾ ਦਾ ਇਹ ਪਿੰਡ ਹੈ। ਜਿਹੜੇ ਸਾਡੇ ਦੂਸਰੇ ਮੰਤਰੀ ਆ ਅਰੋੜਾ ਸਾਹਿਬ, ਉਹਨਾਂ ਦੀ ਵਿਧਾਨ ਸਭਾ ਸੁਨਾਮ ਹੈ, ਉੱਥੋਂ ਦੇ ਹੈ ਔਰ ਮੁੱਖ ਮੰਤਰੀ ਦਾ ਗ੍ਰਹਿ ਜ਼ਿਲ੍ਹਾ ਹੈ। ਜ਼ਿੰਮੇਦਾਰ ਕੌਣ ਹੈ? ਮੁੱਖ ਮੰਤਰੀ ਨੂੰ ਘੱਟੋ ਘੱਟ ਇੱਕ ਬਿਆਨ ਦੇਣਾ ਚਾਹੀਦਾ ਸੀ। 3 ਮਿੰਟਾਂ 'ਚ ਮੁੱਖ ਮੰਤਰੀ ਸਾਹਿਬ ਟਵੀਟ ਕਰ ਦਿੰਦੇ ਹੈ, ਰਾਜੇ ਵੜਿੰਗ ਦੇ ਖਿਲਾਫ, ਫਲਾਨੇ ਦੇ ਖਿਲਾਫ, ਫਲਾਨੇ ਦੇ ਖਿਲਾਫ। ਇੱਕ ਟਵੀਟ ਕਰ ਦੇਣਾ ਚਾਹੀਦਾ ਸੀ ਕਿ ਮੈਂ ਕਿਸੇ ਕੰਮ 'ਚ ਮਸ਼ਰੂਫ ਹਾਂ, ਮੈਂ ਇਸ ਮੁੱਦੇ ਦੀ ਜਾਂਚ ਪੜਤਾਲ ਕਰਾਂਗਾ ਔਰ ਮੈਂ ਦੋਸ਼ੀਆਂ ਨੂੰ ਸਜ਼ਾ ਦਿਆਂਗਾ। ਕੋਈ ਮੰਤਰੀ ਨਹੀਂ ਆਇਆ। 9 ਐਮਐਲਏ ਜਿੱਤੇ ਹੈ, 70-70 ਹਜ਼ਾਰ ਲੋਕਾਂ ਨੇ ਵੋਟਾਂ ਨਾਲ ਜਿਤਾਏ, ਇੱਕ ਬੰਦਾ ਹਜੇ ਤੱਕ ਪਤਾ ਨਹੀਂ ਲੈਣਾ। ਹੁਣ ਆ ਜਾਣਗੇ। ਹੁਣ ਰਾਜਾ ਵੜਿੰਗ ਆ ਗਿਆ, ਕਿਉਂਕਿ ਦੋਸ਼ੀ ਹੈ, ਡਰ ਲੱਗਦਾ ਹੈ ਜਨਤਾ 'ਚ ਜਾਵਾਂਗੇ ਕਿਵੇਂ। ਉਹ ਅੰਦੋਲਨ ਤੇ ਬੈਠੇ ਆ ਲੋਕ, ਡੀਸੀ ਦੇ ਬਾਹਰ ਜਿਹੜੇ ਲੋਕ ਬੈਠੇ ਆ, ਉਹਨਾਂ ਨੂੰ ਕੋਈ ਹੁਣ ਮੰਤਰੀ ਨਹੀਂ ਆ ਕੇ ਮਿਲ ਸਕਦਾ ਸੀਗਾ? ਕੌਣ ਪੁੱਛੇਗਾ? ਇਹ ਪੰਜਾਬ ਦੇ ਲੋਕ ਹੈ, ਇਹ ਉਹੀ ਲੋਕ ਹੈ ਜਿਨ੍ਹਾਂ ਨੇ ਵੋਟਾਂ ਪਾਈਆਂ। ਕਾਹਦੀ ਕਾਰਵਾਈ ਕੀਤੀ ਹੈ ਪੁਲਿਸ ਵੱਲੋਂ?
ਪਰਚੇ ਦਰਜ ਕੀਤੇ ਗਏ ਨੇ।
ਪਰਚਾ ਉਹੀ ਜਿਵੇਂ ਸ਼ੁਭਕਰਨ ਤੇ ਪਰਚਾ, ਸ਼ੁਭਕਰਨ ਦੇ ਜਿਹਨੇ ਗੋਲੀ ਵੱਜੀ ਸੀ ਉਹਦੇ ਤੇ ਵੀ ਪਰਚਾ ਦਰਜ ਕੀਤਾ ਹੈ। ਕਿਹਨੂੰ ਫੜਿਆ ਹੈ? ਕਿਹਦੇ ਤੇ ਕਾਰਵਾਈ ਕੀਤੀ ਹੈ? ਔਰ ਦੋਸ਼ੀ ਵੇਚਣ ਵਾਲਾ ਵੀ ਨਾਲ ਨਹੀਂ ਹੈ, ਜਿੱਥੇ ਬਣ ਰਹੀ ਹੈ ਉਹ ਵੀ ਦੋਸ਼ੀ ਹੈ ਜਨਾਬ।
ਕਾਂਗਰਸ ਪਾਰਟੀ ਵੱਲੋਂ ਕੋਈ ਸਟੈਪ ਚੱਕਿਆ ਜਾਏਗਾ ਸਰ?
100% ਸਾਡੇ ਲੋਕ ਜ਼ਿਲ੍ਹਾ ਪ੍ਰਧਾਨ ਸਾਹਿਬ ਤੇ ਗਾਗਾ ਜੀ ਹਨੀ, ਇਹ ਜਾ ਕੇ ਅੰਦੋਲਨ ਦੇ ਜਿਹੜੇ ਲੋਕ ਬੈਠੇ ਆ ਉਹਨਾਂ ਨੂੰ ਮਿਲਣਗੇ। ਅਗਰ ਉਹਨਾਂ ਦੀ ਆਵਾਜ਼ ਨਾ ਸੁਣੀ ਗਈ, ਕਿਉਂਕਿ ਅਸੀਂ ਕੋਈ ਇਹਨੂੰ ਪੋਲੀਟੀਕਲ ਤੋਲ ਨਹੀਂ ਦੇਣਾ ਚਾਹੁੰਦੇ, ਤਾਂ ਫਿਰ ਅਸੀਂ ਅੰਦੋਲਨ ਵਿੱਢਾਂਗੇ। ਜੋ ਕਹਿਣਗੇ ਅਸੀਂ ਜਿੱਦੇ ਕਹਿਣਗੇ ਤਕੜਾ ਅੰਦੋਲਨ ਕਰਕੇ ਇਹਨਾਂ ਨੂੰ ਸਰਕਾਰ ਨੂੰ ਘੇਰਾਂਗੇ।
ਗੋਲਡੀ ਸਾਹਿਬ, ਜਿਵੇਂ ਕਿਹਾ ਵੀ ਤੁਸੀਂ ਜਾਓਗੇ ਜਿੱਥੇ ਧਰਨਾ ਲੱਗਿਆ, ਕੀ ਕਹਿਣਾ ਚਾਹੁੰਦੇ ਹੋ?
ਹਾਂ, ਬਿਲਕੁਲ, ਉੱਥੇ ਜਾ ਕੇ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਹਜੇ ਜਿਵੇਂ ਸਾਡੇ ਪ੍ਰਧਾਨ ਜੀ ਕਹਿੰਦੇ ਨੇ ਵੀ ਅਸੀਂ ਇਹਨੂੰ ਪੋਲੀਟੀਕਲੀ ਰੂਪ ਨਹੀਂ ਦੇਣਾ ਚਾਹੁੰਦੇ।
ਹਾਂਜੀ, 15 ਨਹੀਂ 16 ਲੋਕਾਂ ਦੀ ਮੌਤ ਹੋ ਗਈ ਹੈ ਔਰ ਸਰਕਾਰ ਸੁੱਤੀ ਪਈ।
ਜੋ ਵੀ ਉਹਨਾਂ ਦੀ ਮਦਦ ਹੋਈ, ਅਸੀਂ ਹਰ ਪਾਸੋਂ ਨਾਲ ਖੜੇ ਹਾਂ।
ਮੈਂ ਸਮਝਦਾ ਕਿ ਸਰਕਾਰ ਚੱਲਦੀ ਸੰਗਰੂਰ ਚੋਂ ਹੁਣ ਮੈਨੂੰ ਲੱਗਦਾ।
ਇਹ ਸੀ ਸਾਡੇ ਨਾਲ ਰਾਜਾ ਵੜਿੰਗ, ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਨੇ, ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ। ਅੱਜ ਸੰਗਰੂਰ ਪਹੁੰਚੇ ਸੀ, ਸਰਕਾਰੀ ਹਸਪਤਾਲ ਦੀ ਐਮਰਜੈਂਸੀ ਦੇ ਵਿੱਚ ਜਿਹੜੇ ਮਰੀਜ਼ ਦਾਖਲ ਸੀ ਉਹਨਾਂ ਦਾ ਪਤਾ ਲਿਆ ਗਿਆ। ਉਹਨਾਂ ਦਾ ਕਹਿਣਾ ਸੀ ਕਿ ਜਿਹੜੀ ਸਾਡੀ ਕਾਂਗਰਸ ਪਾਰਟੀ ਹੈ, ਜਿਹੜੇ ਧਰਨਾਕਾਰੀ ਬੈਠੇ ਨੇ ਡੀਸੀ ਦਫ਼ਤਰ ਦੇ ਬਾਹਰ, ਜਿਹੜੇ ਜ਼ਿਲ੍ਹਾ ਇੰਚਾਰਜ ਨੇ ਦਲਬੀਰ ਸਿੰਘ ਗੋਲਡੀ, ਜੇ ਕੋਈ ਲੋੜ ਪੈਂਦੀ ਹੈ, ਜਿਵੇਂ ਗੋਲਡੀ ਜੀ ਨੇ ਦੱਸਿਆ, ਅਸੀਂ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਹਾਂ। ਸੰਗਰੂਰ ਤੋਂ ਤੇਜਿੰਦਰ ਕੁਮਾਰ, ਸਪੋਕਸਮੈਨ ਟੀਵੀ।